ਜੀ ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜੋ ਇਹ ਮਹਿਮ ਚਲਾਈ ਗਿਆ ਉਸ ਮਹਿਮ ਦੇ ਤਹਿਤ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਜੋ ਸਖਤ ਆਰਡਰ ਦਿੱਤੇ ਗਏ ਜਿਹੜੀ ਇਹ ਵੱਧ ਤਬਦਲੇ ਇਸ ਕਿਸਮ ਦੇ ਵਿਅਕਤੀ ਹੈਗੇ ਜੋ ਨਸ਼ਾ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਅਨਪਲੱਗ ਕਰੋ ਤੇ ਇਹ ਜੇ ਬੰਦਿਆਂ ਤੇ ਕਾਰਵਾਈ ਕਰੋ ਉਸ ਕਾਰਵਾਈ ਉਸ ਮਹਿਮ ਦੇ ਤਹਿਤ ਜਿਹੜੀਆਂ 15000 ਨਸ਼ੀਲੀਆਂ ਗੋਲੀਆਂ ਡਰਾਮਾ ਰੋਲ ਜਿਹੜੀਆਂ ਬਰਾਮਦ ਹੋਈਆਂ ਜਿਸ ਵਿਅਕਤੀ ਤੋਂ ਬਰਾਮਦ ਹੋਈਆਂ ਇਹਨਾ ਹੈ ਕਰਨ ਕਰਨਜੀਤ ਸਿੰਘ ਉਰਫ ਕਰਨ ਗਰੇ ਸਨੀਕਾਗਾ ਜੀ ਢੂੜਕੋਟੋਂ ਆਪਣਾ ਮੰਡ ਵਾਲਾ ਰੋਡ ਢੂੜਕੋਟ ਪਿੰਡ ਦਾ ਜੀ ਦਾ ਤੇ ਇਹਦੀ ਉਮਰ ਕਰੀ 25 ਸਾਲ ਹੈ ਜੀ ਇਹਨੇ ਆਪਣੀ ਸਕੂਟਰੀ ਤੇ ਅਗਲੇ ਪਾਸੇ ਗੱਟੇ ਚ ਰੱਖੀ ਹੋਈ ਨੇ ਗੱਟਾ ਭਰਿਆ ਸੀ ਫੁੱਲ ਤਾਂ ਇਹਦੇ ਨੂੰ ਜਿਹੜਾ ਇਹਦੇ ਤੇ ਐਨਡੀਪੀਏ ਸੈਕਟਰ ਦੇ ਤਹਿਤ ਕੀ ਰਜਿਸਟਰ ਕੀਤਾ ਗਿਆ ਇਹਦੇ ਵਿੱਚ ਜਿਹੜਾ ਸਪੈਸ਼ਲ ਯੋਗਦਾਨ ਹੈਗਾ ਜੀ ਉਹ ਸੀਈ ਦੀ ਟੀਮ ਦਾ ਹੈਗਾ ਜੀ ਇਹ ਜਿਹੜੇ ਅੱਧ ਰਾਤ ਮਿਹਨਤ ਕਰਦੇ ਆਂ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ ਫਿਰ ਜਦੋਂ ਅਸੀਂ ਸਰਚ ਕੀਤੀ ਤੇ ਦਰਾਨੇ ਸਰਚ ਗਈ ਗਿਆ ਸਾਨੂੰ ਇਹ ਬਰਾਮਦਗੀ ਹੋਈ ਆ ਅੰਦਰ ਪਤਾ ਲੱਗਾ ਕਿ ਇਹ ਵਿਅਕਤੀ ਕਿੱਥੋਂ ਨਸ਼ਾ ਲੈਂਦਾ ਸੀ ਔਰ ਕਿ ਕਿਸ ਨੂੰ ਸਪਲਾਈ ਕਰਦਾ ਹਾਂਜੀ ਉਹ ਐਕਚੁਅਲੀ ਅਸੀਂ ਰਿਮਾਂਡ ਲੈ ਰਹੇ ਹਾਂ ਕਿਉਂਕਿ ਰਿਮਾਂਡ ਦੇ ਵਿੱਚ ਜ਼ਿਆਦਾ ਚੀਜ਼ਾਂ ਕਲੀਅਰ ਹੁੰਦੀਆਂ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਛੋਟ ਚੀਜ਼ਾਂ ਦਾ ਨੋਟਿਸ ਆ ਜਾਂਦੀਆਂ ਪਰ ਇਹਦੇ ਲਈ ਰਿਮਾਂਡ ਦੀ ਸਖਤ ਜ਼ਰੂਰਤ ਹੈ ਉਹਦੇ ਵਿੱਚ ਜਿਹੜੀਆਂ ਉਹ ਜਗਾਵਾਂ ਤੇ ਮੌਕੇ ਤੇ ਅਸੀਂ ਨੂੰ ਨਾਲ ਲੈ ਕੇ ਜਾਵਾਂਗੇ ਜੀ और सारिया चीजा जी बैकवर्ड फॉरवर्ड लिंक जो बड़ी पूरी तरह से खंगा यही मानयोग सीएम साहब और डीजीपी साहब जी वालों जो यही मुहिम चलाई गई है उस मुहिम के तहत था एस एस पी साहब फरीदकोट जी वालों जो सख्त ऑर्डर ਦਿੱਤੇ ਗਏ ਜਿਹੜੀਆਂ ਵੱਧ ਤੋਂ ਵੱਧ ਇਸ ਕਿਸਮ ਦੇ ਵਿਅਕਤੀ ਹੈਗੇ ਜੋ ਨਸ਼ਾ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਅਨਪਲੱਗ ਕਰੋ ਤੇ ਇਹ ਜਿਹੇ ਬੰਦਿਆਂ ਤੇ ਕਾਰਵਾਈ ਕਰੋ ਉਸ ਕਾਰਵਾਈ ਉਸ ਮਹਿਮ ਦੇ ਤਹਿਤ ਜਿਹੜੀਆਂ 15000 ਨਸ਼ੀਲੀਆਂ ਗੋਲੀਆਂ ਡਰਾਮਾ ਰੋਲ ਜਿਹੜੀਆਂ ਬਰਾਮਦ ਹੋਈਆਂ ਇਹ ਜਿਸ ਵਿਅਕਤੀ ਤੋਂ ਬਰਾਮਦ ਹੋਈਆਂ ਜਿਹਦਾ ਨਾਮ ਹੈਗਾ ਕਰਨ ਕਰਨਜੀਤ ਸਿੰਘ ਉਰਫ ਕਰਨ ਗਰੇ ਸਨੀਕਾਗਾ ਜੀ ਢੂੜਕੋਟ ਰੋ ਆਪਣਾ ਮੰਡ ਵਾਲਾ ਰੋਡ ਢੂੜਕੋਟ ਪਿੰਡਾ ਜੀ ਦਾ ਇਹ ਦੀ ਉਮਰ ਕਿ 25 ਸਾਲ ਹੈ ਜੀ ਇਹਨੇ ਆਪਣੀ ਸਕੂਟਰੀ ਤੇ ਅਗਲੇ ਪਾਸੇ ਗੱਟੇ ਚ ਰੱਖੀ ਹੋਈ ਨੇ ਗੱਟਾ ਭਰਿਆ ਹੋਇਆ ਸੀ ਫੁੱਲ ਤਾਂ ਇਹਦੇ ਨੂੰ ਜਿਹੜਾ ਇਹਦੇ ਤੇ ਐਨਡੀਪੀਏ ਸੈਕਟਰ ਦੇ ਤਹਿਤ ਕੀ ਰਜਿਸਟਰ ਕੀਤਾ ਗਿਆ ਇਹਦੇ ਵਿੱਚ ਜਿਹੜਾ ਸਪੈਸ਼ਲ ਯੋਗਦਾਨ ਹੈਗਾ ਜੀ ਉਹ ਸੀਈ ਦੀ ਟੀਮ ਦਾ ਹੈਗਾ ਜੀ ਇਹ ਜਿਹੜੇ ਅੱਧ ਰਾਤ ਮਿਹਨਤ ਕਰਦੇ ਆ ਪਰ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ ਫਿਰ ਜਦੋਂ ਅਸੀਂ ਸਰਚ ਕੀਤੀ ਤੇ ਦਰਾਨੇ ਸਰਚ ਗਈਆਂ ਤੁਹਾਨੂੰ ਇਹ ਬ੍ਰਾਂਧਗੀ ਹੋਈ ਆ ਅਸੀਂ ਸਿਰਫ ਇਹ ਲੱਗ ਕੇ ਕਿ ਇਹ ਵਿਅਕਤੀ ਕਿੱਥੋਂ ਮਸਲ ਜਾਂਦਾ ਸੀ ਔਰ ਕਿ ਕਿਸ ਨੂੰ ਸਪਲਾਈ ਕਰਦਾ ਹਾਂਜੀ ਉਹ ਐਕਚੁਅਲੀ ਅਸੀਂ ਰਿਮਾਂਡ ਲੈ ਰਹੇ ਹਾਂ ਕਿਉਂਕਿ ਰਿਮਾਂਡ ਦੇ ਵਿੱਚ ਜ਼ਿਆਦਾ ਚੀਜ਼ਾਂ ਕਲੀਅਰ ਹੁੰਦੀਆਂ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਛੋਟ ਚੀਜ਼ਾਂ ਦਾ ਨੋਟਿਸ ਆ ਜਾਂਦੀਆਂ ਪਰ ਇਹਦੇ ਲਈ ਰਿਮਾਂਡ ਦੀ ਸਖਤ ਜ਼ਰੂਰਤ ਹੈ ਉਹਦੇ ਵਿੱਚ ਜਿਹੜੀਆਂ ਉਹ ਜਗ੍ਹਾਵਾਂ ਤੇ ਮੌਕੇ ਤੇ ਅਸੀਂ ਨੂੰ ਨਾਲ ਲੈ ਕੇ ਜਾਵਾਂਗੇ ਜੀ ਤੇ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਬੈਕ ਆਊਟ ਫਾਰਵਰਡ ਲਿੰਕ ਜਿਹੜੇ ਬੜੀ ਪੂਰੀ ਤਰ੍ਹਾਂ ਸਿੱਖਾਂਗੇ ਜੀ